ਹੈਲੋ ਦੋਸਤੋ, ਕੀ ਹਾਲ ਚਾਲ ਆ? ਹੋਰ ਕੀ ਹਾਲ ਚਾਲ ਹੈ ਜੀ? ਗਰਮੀ ਬਹੁਤ ਵਧੀਆ ਪਈ ਆ। ਖੇਤਾਂ ਦੇ ਵਿੱਚ ਗਏ ਸੀ ਤੁਹਾਡਾ ਆਸੇ ਪਾਸੇ ਦੇਖਣ ਦੁਖਣ ਵਾਸਤੇ, ਨਰਮੇ ਨੂੰ ਦੇਖਣ ਵਾਸਤੇ ਗਏ ਸੀ। ਆਸੇ ਪਾਸੇ ਨਰਮੇ ਮਾੜੇ ਮੋਟੇ ਕੱਖ ਹੋ ਚੁੱਕੇ ਸੀ ਨਰਮੇ ਦੇ ਵਿੱਚ। ਬਹੁਤ ਤੇਜ਼ ਗਰਮੀ ਪੈ ਰਹੀ ਹੈ, ਮੀਂਹ ਆਉਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਡੇਲੀ ਹਨੇਰੀ ਆਉਂਦੀ ਹੈ ਪਰ ਬੱਦਲ ਵੀ ਆਉਂਦੇ ਆ, ਪਰ ਮੀਂਹ ਨਹੀਂ ਆ ਰਿਹਾ ਉਹਦੇ ਨਾਲ।
ਕੋਈ ਨਹੀਂ ਹੱਸਣਾ।
ਕੁਛ ਥਾਵਾਂ 'ਤੇ ਮੀਂਹ ਪੈ ਚੁੱਕਿਆ। ਖੇਤਾਂ ਦੇ ਬਿਲਕੁਲ ਬਿਲਕੁਲ ਸਪਾਟ ਆ। ਝੋਨਾ ਝੋਨਾ ਕਿਤੇ ਲਾਉਣਾ ਸਟਾਰਟ ਕਰ ਦਿੱਤਾ ਗਿਆ ਹੈਗਾ ਆਸੇ ਪਾਸੇ ਖੇਤਾਂ ਵਿੱਚ। ਨਰਮਾ ਕਮਲਾਇਆ ਪਿਆ ਸੀ ਧੁੱਪ ਦੇ ਨਾਲ, ਬਹੁਤ ਜ਼ਿਆਦਾ ਪਾਣੀ ਮੰਗ ਰਿਹਾ ਸੀ, ਪਰ ਹੁਣ ਕਦੇ ਕਦੇ ਮੀਂਹ ਆਉਣ ਦੀ ਸੰਭਾਵਨਾ ਹੈਗੀ ਹੈ, ਤਾਂ ਕਿ ਉਹਦੇ ਨਾਲ ਲੱਗ ਜੂ। ਉਸ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਘਰੇ, ਪਿੰਡ ਵੱਲ ਆ ਚੁੱਕੇ ਹਾਂ, ਕਿਉਂਕਿ ਹੁਣ ਆ ਚੁੱਕੀ ਸੀ ਹਨੇਰੀ। ਜਿਵੇਂ ਤੁਸੀਂ ਦੇਖ ਰਹੇ ਹੋਵੋਗੇ, ਹਨੇਰੀ ਆ ਚੁੱਕੀ ਸੀ ਆਸੇ ਪਾਸੇ ਪੂਰੀ ਤੇਜ਼। ਜ਼ਿਆਦਾ ਟਾਈਮ ਤਾਂ ਨਹੀਂ ਆਈ, ਪਰ ਆਈ ਜ਼ਰੂਰ ਸੀ। ਇੰਨੀ ਵੀ ਫਾਸਟ ਨਹੀਂ ਆਈ, ਘੱਟੋ ਘੱਟ ਚਾਲੀ ਪੰਜਾਹ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹੀ ਆਈ ਸੀ, ਉਹ ਵੀ ਪੰਦਰਾਂ ਵੀਹ ਮਿੰਟ ਦੇ ਪੰਦਰਾਂ ਵੀਹ ਮਿੰਟਾਂ ਤੱਕ। ਦੇਖਿਆ ਜਾਵੇ ਤਾਂ ਗਰਮੀ ਚਾਲੀ ਤੋਂ ਪੰਤਾਲੀ ਡਿਗਰੀ ਟੈਂਪਰੇਚਰ ਚੱਲ ਰਿਹਾ ਅੱਜ ਕੱਲ੍ਹ। ਜਾਨਵਰਾਂ ਵਾਸਤੇ ਵੀ ਪਾਣੀ ਰੱਖਿਆ ਹੋਇਆ ਛੱਤ ਦੇ ਉੱਤੇ, ਤਾਂ ਕਿ ਜਾਨਵਰ ਪੀ ਸਕਣ ਆ ਕੇ। ਜਾਨਵਰਾਂ ਵਾਸਤੇ ਵੀ ਪਾਣੀ ਰੱਖਣਾ ਬਹੁਤ ਜ਼ਰੂਰੀ ਹੈ, ਤਾਂ ਕਿ ਧੁੱਪੇ ਕੋਈ ਵੀ ਜਾਨਵਰ ਆਉਂਦਾ ਉਹ ਪਾਣੀ ਪੀ ਸਕਦਾ ਹੈ, ਕਿਉਂਕਿ ਜਿਵੇਂ ਇਨਸਾਨਾਂ ਨੂੰ ਤੇਹ ਲੱਗਦੀ ਹੈ, ਉਵੇਂ ਜਾਨਵਰਾਂ ਨੂੰ ਵੀ ਤੇਹ ਲੱਗਦੀ ਹੈ। ਦਰੱਖਤ ਜਿਹੜੇ ਪੱਤੇ ਸੁੱਕ ਚੁੱਕੇ ਆ, ਦੇਖ ਸਾਹਮਣੇ ਦੇ ਦਰੱਖਤ ਖੜ੍ਹਾ, ਉਹਦੇ ਪੱਤੇ ਸੁੱਕ ਚੁੱਕੇ, ਗਰਮੀ ਆਉਣ ਦੇ ਕਾਰਨ ਹਰੇ ਹੋ ਸਕਦੇ ਆ ਦੁਬਾਰਾ। ਕਾਫੀ ਦਰੱਖਤਾਂ ਦੀਆਂ ਟਾਹਣੀਆਂ ਟੂਣੀਆਂ ਟੁੱਟ ਵੀ ਜਾਂਦੀਆਂ ਹਨੇਰੀ ਆਉ ਆਉਣ ਦੇ ਕਾਰਨ। ਜਿਹੜੇ ਛੋਟੇ ਪੰਛੀ ਹੁੰਦੇ ਉਹਨਾਂ ਦਾ ਖਾਸ ਤੌਰ 'ਤੇ ਧਿਆਨ ਰੱਖਣਾ ਚਾਹੀਦਾ, ਤਾਂ ਕਿ ਛੱਤਾਂ ਉੱਤੇ ਬਹਿੰਦੇ ਆ ਤਾਂ ਉਹਨਾਂ ਨੂੰ ਪਾਣੀ ਪੀ ਸਕਣ। ਖੇਲਾਂ ਖੁੱਲ੍ਹਾ ਖੁੱਲ੍ਹਾ ਖੁੱਲਾਂ ਵਿੱਚ ਜਾਂ ਵਾਟਰ ਬੋਟਲ ਵਿੱਚ ਪਾ ਕੇ ਪਾਣੀ ਰੱਖਿਆ ਜਾ ਸਕੇ, ਤਾਂ ਕਿ ਉਹ ਲੋੜ ਮੁਤਾਬਕ ਪੀ ਸਕਣ। ਬਾਕੀ ਤੁਹਾਨੂੰ ਵਧੀਆ, ਗਰਮੀ ਦੀ ਰੁੱਤ ਆ ਜਿਹੜੀ ਉਹ ਲਗਭਗ ਅੱਠ ਨੌ ਮਹੀਨੇ ਤੱਕ ਰਹਿੰਦਾ ਰਹਿੰਦੀ ਹੈ ਗਰਮੀ। ਠੰਡ ਗਰਮੀ ਦੇ ਮੁਕਾਬਲੇ ਘੱਟ ਪੈਂਦੀ ਹੈ, ਗਰਮੀ ਲੌਂਗ ਟਾਈਮ ਤੱਕ ਪੈਂਦੀ ਹੈ। ਤਾਂ ਇਸ ਕਰਕੇ ਜਿਹੜੇ ਪੰਛੀ ਹੁੰਦੇ ਉਹਨਾਂ ਨੂੰ ਵੀ ਮੁਸ਼ਕਿਲ ਹੋ ਜਾਂਦਾ ਹੈ। ਜਿਵੇਂ ਬੱਦਲ ਬਣਿਆ ਹੋਇਆ ਦੇਖ ਰਹੇ ਹੋ ਤੁਸੀਂ ਉੱਪਰ ਕਾਲਾ ਕਾਲਾ, ਪਰ ਇੰਨਾ ਇਹ ਬੱਦਲ ਨਹੀਂ ਪੈ ਰਿਹਾ, ਕਿਉਂਕਿ ਇਹ ਬੱਦਲ ਮੀਂਹ ਵਾਲਾ ਨਹੀਂ ਹੈ। ਹਨੇਰੀ ਨਾਲ ਇਹ ਵੀ ਉੱਡ ਜਾਣਾ ਕਿਤੇ ਨਾ ਕਿਤੇ। ਥੋੜ੍ਹੀ ਜਿਹੀ ਠੰਡ ਤਾਂ ਆ ਰਹੀ ਹੈ ਵਿੱਚ, ਮੌਸਮ ਦਾ ਤਾਪਮਾਨ ਦਾ ਫਰਕ ਜ਼ਰੂਰ ਪੈਂਦਾ ਹਨੇਰੀ ਆਉਣ ਕਰਕੇ, ਕਿਉਂਕਿ ਕਿਤੇ ਨਾ ਕਿਤੇ ਤਾਂ ਮੀਂਹ ਪਿਆ ਹੁੰਦਾ ਹੈ, ਉਹਦੇ ਕਰਕੇ ਠੰਡੀਆਂ ਹਵਾਵਾਂ ਚੱਲਣ ਲੱਗ ਜਾਂਦੀਆਂ, ਮਾੜਾ ਮੋਟਾ ਟੈਂਪਰੇਚਰ ਦੇ ਵਿੱਚ ਫਰਕ ਪੈਂਦਾ ਹੈ। ਰਾਤ ਨੂੰ ਜਾ ਕੇ ਕਿਤੇ ਬਾਰਾਂ ਇੱਕ ਵਜੇ ਤੋਂ ਬਾਅਦ ਉਹ ਠੰਡ ਹੋਣੀ ਸਟਾਰਟ ਹੁੰਦੀ ਹੈ ਥੋੜ੍ਹੀ ਬਹੁਤਾ।
ਕਿਉਂਕਿ ਜ਼ਿਆਦਾ ਗਰਮੀ ਕਾਰਨ ਜੇ ਆਪਾਂ ਘਰਾਂ 'ਚ ਪੈਂਦੇ ਹਾਂ ਤਾਂ ਛੱਤਾਂ ਵੀ ਗਰਮ ਹੋ ਜਾਂਦੀਆਂ ਜਾਂ ਕਿ ਆਸੇ ਪਾਸੇ ਦੀਆਂ ਕੰਧਾਂ ਕੁੰਧਾਂ ਵੀ ਗਰਮ ਹੋ ਜਾਂਦੀਆਂ। ਵੀਡੀਓ ਦੇਖਣ ਲਈ ਧੰਨਵਾਦ। ਲੋਕਲ ਲਾਈਕ ਸ਼ੇਅਰ ਕਰਿਓ ਵੀਡੀਓ। ਸਾਰੇ ਹੀ ਦੋਸਤਾਂ ਦਾ ਧੰਨਵਾਦ।